ਗੁਰਦਾਸਪੁਰ ਲੋਕ ਸਭਾ ਸੀਟ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸ਼ੈਰੀ ਕਲਸੀ ਨੇ ਸ੍ਰੀ ਦਰਬਾਰ ਸਾਹਿਬ ਮੱਥਾ ਟੇਕ ਕੇ ਵਾਹਿਗੁਰੂ ਦਾ ਆਸ਼ੀਰਵਾਦ ਲੈ ਕੇ ਆਪਣੀ ਚੋਣ ਪ੍ਰਚਾਰ ਦੀ ਸ਼ੁਰੂਆਤ ਕੀਤੀ ਹੈ। ਸ਼ੈਰੀ ਨੇ ਕਿਹਾ ਹੈ ਕਿ ਪਾਰਟੀ ਨੇ ਮੇਰੀ ਕਾਬਲੀਅਤ ਨੂੰ ਦੇਖਦੇ ਹੋਏ ਮੈਨੂੰ ਗੁਰਦਾਸਪੁਰ ਤੋਂ ਚੋਣ ਮੈਦਾਨ ਵਿੱਚ ਉਤਾਰਿਆ। ਪੰਜਾਬ ਦੇ ਲੋਕਾਂ ਨੇ ਭਾਰੀ ਬਹੁਮਤ ਦੇ ਨਾਲ ਬਦਲਾਵ ਲਿਆਇਆ ਸੀ ਤੇ ਹੁਣ ਵੀ ਪੰਜਾਬ ਦੇ ਲੋਕ ਉਹਨਾਂ ਦੇ ਨਾਲ ਨੇ।
ਮੇਰੇ ਵਾਸਤੇ ਬੜੇ ਮਾਣ ਦੀ ਗੱਲ ਹੈ ਵੀ ਪਾਰਟੀ ਨੇ ਇਹ ਜ਼ਿੰਮੇਵਾਰੀ ਜਿਹੜੀ ਹੈ ਮੈਨੂੰ ਬਖਸ਼ੀ ਹੈ ਔਰ ਮੈਂ ਧੰਨਵਾਦ ਕਰਦਾ ਹਾਂ ਮਾਣਯੋਗ ਮੁੱਖ ਮੰਤਰੀ ਦਿੱਲੀ ਅਰਵਿੰਦ ਕੇਜਰੀਵਾਲ ਜੀ ਔਰ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦਾ ਔਰ ਸਾਡੇ ਸੰਦੀਪ ਪਾਠਕ ਜੀ ਦਾ, ਰਾਘਵ ਜੀ ਦਾ ਔਰ ਜਰਨੈਲ ਭਾਜੀ ਹੋਣਾਂ ਦਾ। ਔਰ ਅੱਜ ਚੰਡੀਗੜ੍ਹੋਂ ਸਿੱਧੇ ਨਤਮਸਤਕ ਹੋਣ ਆਏ ਆ। ਇਸ ਤੋਂ ਬਾਅਦ ਹੁਣ ਜਿਹੜਾ ਚੋਣਾਂ ਦਾ ਪ੍ਰਚਾਰ ਹੈ ਜਿਹੜਾ ਪਰਮਾਤਮਾ ਦੇ ਆਸ਼ੀਰਵਾਦ ਤੋਂ ਜਿਹੜਾ ਵਾ ਵੀ ਉਹ ਲੈਣ ਆਏ ਸੀ, ਹੁਣ ਜਾ ਕੇ ਪ੍ਰਚਾਰ ਜਿਹੜਾ ਸ਼ੁਰੂ ਕਰਨਾ।
ਲੱਗ ਰਿਹਾ ਸੀਗਾ ਜੀ ਕਿ ਟਿਕਟ ਮਿਲੇਗੀ?
ਦੇਖੋ ਜੀ, ਮੈਂ ਤੇ ਅੱਗੇ ਐਮਐਲਏ ਸੀ, ਲੋਕਾਂ ਦੀ ਸੇਵਾ ਕਰ ਰਿਹਾ ਸੀ, ਪਰ ਉਹ ਕਹਿੰਦੇ ਨਾ ਵੀ ਸੱਚੀ ਨੀਅਤ ਨਾਲ ਤੁਸੀਂ ਕੰਮ ਕਰੋ ਤੇ ਉਹਦੀ ਆਵਾਜ਼ ਜਿਹੜੀ ਆ ਉਹ ਦੂਰ ਦੂਰ ਤੱਕ ਜ਼ਰੂਰ ਜਾਂਦੀ ਹੈ। ਸੋ ਕਹਿਣ ਦਾ ਭਾਵ ਉੱਥੇ ਹੋਰ ਵੀ ਚਿਹਰੇ ਸੀ ਸਾਡੇ, ਬਟ ਪਾਰਟੀ ਨੇ ਇਹ ਜ਼ਿੰਮੇਵਾਰੀ ਮੈਨੂੰ ਬਖਸ਼ੀ ਹੈ ਔਰ ਜ਼ਿੰਮੇਵਾਰੀ ਤਨਦੇਹੀ ਨਾਲ ਨਿਭਾਵਾਂਗੇ ਜੀ।
ਔਰ ਅੱਗੇ ਵਿਧਾਨ ਸਭਾ ਦੇ ਮੁੱਦੇ ਚੁੱਕਦੇ ਰਹੇ ਹੋ, ਕੀ ਲੱਗਦਾ ਕਿ ਹੁਣ ਲੋਕ ਸਭਾ ਦੀਆਂ ਚੋਣਾਂ ਨੇ, ਉਸ ਵਿੱਚ ਕਿਹੜੇ ਕਿਹੜੇ ਅਹਿਮ ਮੁੱਦੇ ਜਿਹੜੇ ਤੁਹਾਨੂੰ ਲੱਗਦੇ ਆ ਕਿ ਜਿਹੜੇ ਹੱਲ ਨਹੀਂ ਹੋਏ?
ਸਰ, ਜਿਹੜਾ ਤੇ ਮੈਂ ਕਹਿ ਸਕਦਾ ਵੀ ਹੁਣ ਇੱਕੋ ਗੱਲ ਕਹੀਏ, ਸੈਂਟਰ ਸਰਕਾਰ ਸਾਡਾ ਫੰਡ ਰੋਕ ਕੇ ਬੈਠੀ ਹੈ। ਦਿੱਕਤ ਇਹ ਹੈ, ਜੇ ਉਹ ਪੈਸਾ ਸਾਨੂੰ 8000 ਕਰੋੜ ਦੇ ਕਰੀਬ ਜੇ ਪੰਜਾਬ ਨੂੰ ਮਿਲ ਜਾਂਦਾ ਹੈ, ਸਾਡੇ ਟੈਕਸ ਦਾ ਪੈਸਾ ਆਪਾਂ ਪੰਜਾਬ ਦੀ ਡਿਵੈਲਪਮੈਂਟ ਵਾਸਤੇ ਲਾ ਸਕਦੇ ਸੀ, ਪਰ ਦੁੱਖ ਦੀ ਗੱਲ ਇਹ ਕਿਉਂਕਿ ਉੱਥੇ ਕੋਈ ਗੱਲ ਕਰਨ ਵਾਲੇ ਨਹੀਂ ਸੀ। ਸੋ ਕਹਿਣ ਦਾ ਭਾਵ ਹੁਣ ਵਧੀਆ ਪੰਜਾਬ ਵਾਸੀਆਂ ਨੂੰ ਇਹੋ ਬੇਨਤੀ ਹੈ ਵੀ ਜਿਹੜੇ ਆ ਸਾਡੇ ਕਿਸਾਨ ਭਰਾਵਾਂ ਨੂੰ ਵੀ ਇਹੋ ਬੇਨਤੀ ਹੈ ਵੀ ਜਿਹੜੇ ਆ ਕਿੱਲ ਕੁੱਲ ਗੱਡੇ ਨੇ, ਸਾਨੂੰ ਜਿਤਾ ਕੇ ਭੇਜੋ, ਇਹ ਪਟਾ ਅਸੀਂ ਆਪੇ ਦੇਵਾਂਗੇ ਜੀ।
ਕਲਸੀ ਸਾਹਿਬ, 2 ਸਾਲ ਦਾ ਕਾਰਜ ਹੈ ਆਮ ਆਦਮੀ ਪਾਰਟੀ ਦਾ, ਉਹ ਜਨਤਾ ਤੱਕ ਇਸ ਇਲੈਕਸ਼ਨ ਦਾ ਮੁੱਢ ਬੰਨ੍ਹੇਗਾ?
ਬਿਲਕੁਲ ਜੀ, ਦੇਖੋ, 75 ਸਾਲ ਦੋ ਸਰਕਾਰਾਂ ਰਹੀਆਂ ਨੇ, ਲੋਕਾਂ ਨੇ ਦੋਵਾਂ ਨੂੰ ਅਜਮਾਇਆ। ਸਾਨੂੰ 2 ਸਾਲ ਮਿਲੇ ਆ ਔਰ ਦੋਵਾਂ ਸਾਲਾਂ ਦੇ ਵਿੱਚ ਜੋ ਸਾਡੇ ਕਰ ਕਮਲ ਨੇ, ਮੈਂ ਕਹਿ ਸਕਦਾ ਜੀ, ਜੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਪੇਜ ਚੈੱਕ ਕਰ ਲਓ, ਸ਼ੁਰੂ ਤੋਂ ਲੈ ਕੇ ਹੁਣ ਤੱਕ ਦੀ ਕੱਲੀ ਕੱਲੀ ਐਕਟੀਵਿਟੀ ਉਹਨਾਂ ਦੀ ਹੋਊਗੀ। ਸੋ ਕਹਿਣ ਦਾ ਭਾਵ ਲੋਕਾਂ ਨੇ ਸਰਕਾਰ ਬਣਾਈ ਸੀ ਆਮ ਆਦਮੀ ਪਾਰਟੀ ਔਰ ਲੋਕਾਂ ਦੀ ਜਿਹੜੇ ਪਾਏ ਹੋਏ ਪੂਰਨਿਆਂ ਤੇ ਜਿਹੜੀ ਆ ਉਹ ਖਰੀ ਉਤਰ ਰਹੀ ਹੈ। ਪਰ ਮੈਂ ਇੱਕ ਗੱਲ ਦਾ ਤੁਹਾਨੂੰ ਆਸ਼ਵਾਸਨ ਦਿੰਦਾ, ਅਗਲੇ ਜਦੋਂ ਐਮਐਲਏ ਦੀਆਂ ਵਿਧਾਨ ਸਭਾ ਦੀਆਂ ਇਲੈਕਸ਼ਨਾਂ ਹੋਣਗੀਆਂ, ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਵੋਟ ਮੰਗਣ ਦੀ ਲੋੜ ਨਹੀਂ ਪਊਗੀ। ਇਹੋ ਗੱਲ ਕਹਿਣਗੇ, ਜੇ ਕੰਮ ਕੀਤੇ ਆ ਤੇ ਵੋਟ ਪਾ ਦਿਓ, ਨਹੀਂ ਤੇ ਨਾ ਪਾਇਓ।
ਕਲਸੀ ਸਾਹਿਬ, ਇੱਕ ਗੱਲ ਬੜੀ ਅਹਿਮ ਹੈ, ਲੋਕੀ ਵੀ ਧਿਆਨ ਚ ਰੱਖ ਨੇ ਕਿ ਪਾਰਟੀ ਦੇ ਵਰਕਰ ਸੀ ਉਹਨਾਂ ਨੂੰ ਦਿੱਤੀ ਨਹੀਂ।
ਦੇਖੋ ਜੀ, ਮੈਂ ਤੁਹਾਨੂੰ ਦੱਸਦਾ, ਜਿਹੜੀ ਆਮ ਆਦਮੀ ਪਾਰਟੀ ਹੈ, ਸਰਵੇ ਤੋਂ ਬਿਨਾਂ ਟਿਕਟ ਨਹੀਂ ਦਿੰਦੀ, ਠੀਕ ਹੈ ਜੀ। ਜਿੱਥੇ ਲੋਕਾਂ ਦੇ ਵਿੱਚ ਵਧੀਆ ਆਵਾਜ਼ ਹੋਵੇ, ਵਧੀਆ ਅਕਸ ਹੋਵੇ, ਉਹਨੂੰ ਜ਼ਰੂਰ ਅੱਗੇ ਕਰਕੇ ਦਿੱਤਾ ਜਾਂਦਾ। ਹੁਣ ਜੇ ਤੁਸੀਂ ਦੇਖਦੇ ਹੋ, ਪੰਜਾਬ ਦੀ ਸਿਆਸਤ ਹੈ ਜਿਹੜੀ, ਠੀਕ ਹੈ, 92 ਸੀਟਾਂ ਆਈਆਂ ਸੀ, ਸਰਵੇ ਦੇ ਅਕੋਰਡਿੰਗ ਸੀ ਤੇ ਲੋਕਾਂ ਨੇ ਫਤਵਾ ਦਿੱਤਾ ਹੀ ਹੈ। ਸੋ ਕਹਿਣ ਦਾ ਭਾਵ ਪਾਰਟੀ ਸਰਵੇ ਤੋਂ ਬਿਨਾਂ ਨਹੀਂ, ਜਿਹਦਾ ਵਧੀਆ ਸਰਵੇ ਹੈ, ਚਾਹੇ ਉਹ ਕਿਸੇ ਵੀ ਪਾਰਟੀ 'ਚ, 100 ਪਾਰਟੀਆਂ 'ਚ ਗੱਲਾਂ ਬਾਤਾਂ ਹੁੰਦੀਆਂ, ਕਈ ਵਾਰੀ ਬੰਦਾ ਵਧੀਆ ਹੁੰਦਾ, ਕੰਮ ਕਰਨਾ ਚਾਹੁੰਦਾ ਹੈ, ਪਰ ਉਹ ਪਾਰਟੀ ਦਾ ਪ੍ਰੈਸ਼ਰ ਉਹਦੇ ਤੇ ਹੁੰਦਾ ਵੀ ਉਹ ਕੰਮ ਨਹੀਂ ਕਰ ਪਾਉਂਦਾ, ਪਰ ਲੋਕਾਂ ਦੇ ਵਿੱਚ ਵਕਾਰ ਵਧੀਆ ਹੁੰਦਾ। ਸੋ ਕਹਿਣ ਦਾ ਭਾਵ ਡਿਪੈਂਡ ਹੈ ਜਿਹਦੀ ਇਮੇਜ ਹੈ, ਪਾਰਟੀ ਉਹਨੂੰ ਅੱਗੇ ਕਰੇ।
ਬੀਜੇਪੀ ਦੇ ਵਿੱਚ ਜਿਸ ਤਰ੍ਹਾਂ ਦਾ ਗੁਰਦਾਸਪੁਰ ਸੀਟ ਦਾ ਜਿਹੜਾ ਕੇਸ ਚੱਲ ਰਿਹਾ, ਉਹਦਾ ਫਾਇਦਾ ਤੁਹਾਨੂੰ ਮਿਲ ਸਕਦਾ ਹੈ?
ਦੇਖੋ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਾਡੇ ਗੁਰਦਾਸਪੁਰੀਏ ਬੜੇ ਠੱਗੇ ਹੋਏ ਮਹਿਸੂਸ ਕਰਦੇ ਸੀ। ਬੀਜੇਪੀ, ਮੈਂ ਤੇ ਕਈ ਵਾਰੀ ਫਿਰ ਵੀ ਹੈਰਾਨ ਹੁੰਦਾ ਵੀ ਗੁਰਦਾਸਪੁਰ ਦੇ ਵਿੱਚ ਬੀਜੇਪੀ ਪਤਾ ਨਹੀਂ ਕਿਹੜੇ ਮੂੰਹ ਨਾਲ ਵੋਟਾਂ ਮੰਗੂਗੀ। ਸੋ ਕਹਿਣ ਦਾ ਭਾਵ ਇੰਨਾ ਧੋਖਾ ਅੱਜ ਤੱਕ ਮੇਰੀ ਹੋਸ਼ ਦੇ ਵਿੱਚ ਐਡਾ ਵੱਡਾ ਧੋਖਾ ਅੱਜ ਤੱਕ ਨਹੀਂ ਹੋਇਆ ਜਿੱਡਾ ਵੱਡਾ ਧੋਖਾ ਬੀਜੇਪੀ ਨੇ ਕੀਤਾ ਸੀ, ਕਿਉਂਕਿ ਇਹ ਹੀਰੋ ਉਤਾਰਿਆ, ਉਸ ਤੋਂ ਬਾਅਦ ਇੱਕ ਵਾਰ ਜਾਂ ਦੋ ਵਾਰ ਵੱਧ ਤੋਂ ਵੱਧ ਆਏ ਨੇ। ਸੋ ਕਹਿਣ ਦਾ ਭਾਵ ਲੋਕ ਚਾਹੁੰਦੇ ਨੇ ਵੀ ਜਿਹੜੇ ਸਾਡੇ ਸੁੱਖ ਦੁੱਖ ਦਾ ਭਾਈਵਾਲ ਹੋਵੇ, ਜਿਹੜੇ ਸਾਡੇ ਮੁੱਦਿਆਂ ਦੀ ਗੱਲ ਕਰੇ, ਅਸੀਂ ਉਹਨਾਂ ਨੂੰ ਚੁਣ ਕੇ ਭੇਜੀਏ। ਅੱਗੇ ਨਾਲੋਂ ਲੋਕਾਂ ਦੇ ਵਿੱਚ ਵੀ ਬੜਾ ਫਰਕ ਹੈ। ਅੱਗੇ ਕਾਂਗਰਸ ਨੂੰ ਹਰਾਉਂਦੇ ਸੀ, ਅਕਾਲੀ ਦਲ ਜਿਤਾ ਦਿੰਦੇ ਸੀ, ਅਕਾਲੀ ਦਲ ਹਰਾਉਂਦੇ ਸੀ, ਕਾਂਗਰਸ ਨੂੰ ਜਿਤਾ ਦਿੰਦੇ ਸੀ। ਹੁਣ ਬਦਲ ਆ, ਜਿਹੜਾ ਕੰਮ ਕਰਦਾ ਉਹਨੂੰ ਵੋਟਾਂ ਪਾ ਦਿਓ। ਸੋ ਕਹਿਣ ਦਾ ਭਾਵ ਮੈਨੂੰ ਆਸ ਆ ਵੀ ਲੋਕ ਜਿਹੜੇ ਨੇ ਗੁਰਦਾਸਪੁਰ ਦੇ ਇੱਕ ਵੱਖਰੀ ਪਹਿਲ ਕਦਮੀ ਕਰਨਗੇ, ਕਿਉਂਕਿ ਮੇਰੇ 2 ਸਾਲ ਦਾ ਜਿਹੜਾ ਟੈਨਿਓਰ ਆ, ਜਿਹੜਾ ਮੇਰਾ ਕੰਮ ਕੀਤਾ ਮੈਂ ਆਪਣੇ ਹਲਕੇ ਦੇ ਵਿੱਚ ਮੈਂ ਕਰ ਰਿਹਾ, ਮੈਂ ਲੋਕਾਂ ਦੇ ਸੁੱਖ ਦੁੱਖ ਦੇ ਵਿੱਚ ਰਿਹਾ ਔਰ ਇਹ ਮੇਰੇ ਲੋਕਾਂ ਦਾ ਪਿਆਰ ਆ ਜਿਨ੍ਹਾਂ ਨੇ ਇਹ ਜਿਹੜੀ ਆਵਾਜ਼ ਹੈ ਜਿਹੜੀ ਇਹ ਉੱਪਰ ਤੱਕ ਪਹੁੰਚਾਈ ਹੈ। ਸੋ ਮੈਂ ਇਹ ਮਾਣ ਮਹਿਸੂਸ ਕਰਦਾ ਵਾਂ ਵੀ ਮੈਨੂੰ ਇਸ ਕਾਬਲੀਅਤ ਸਮਝਦੇ ਆ।
ਉਹ ਆਪ ਸਵਾਲ ਕਿ ਐਮਐਲਏ ਕੁੰਡੇ ਦੇ ਪ੍ਰਤਾਪ ਉਹਨਾਂ ਨੇ ਜਿਹੜੇ ਮੁੱਦੇ ਚੁੱਕੇ ਆ, ਆਪਣੇ ਹੀ ਜਿਹੜੇ ਪਾਰਟੀ ਦੇ ਦਿੱਲੀ ਦੇ ਇਲਜ਼ਾਮ ਲਾਏ ਆ ਕਿ ਜਿਨ੍ਹਾਂ ਨੇ ਕੇਜਰੀਵਾਲ ਨੂੰ ਜੇਲ੍ਹ ਭੇਜਣ ਤੱਕ ਉਹਨਾਂ ਦਾ ਹੱਥ ਸੀਗਾ ਜਾਂ ਹੁਣ ਉਹ ਇਸ ਵੇਲੇ ਕੋਲ ਨਹੀਂ ਹੈਗੇ, ਇਹ ਇਸ਼ਾਰੇ ਕਿੱਧਰ ਦੇ ਕਰਦੇ ਨੇ ਕਿ ਨੁਕਸਾਨ ਦੇਣਗੇ ਇਸ ਵੋਟਾਂ ਦੇ ਵਿੱਚ?
ਤੇ ਦੇਖੋ, ਮੈਂ ਉਹਨਾਂ ਦੀ ਗੱਲ ਸੁਣੀ ਨਹੀਂ ਹਾਲੇ, ਠੀਕ ਹੈ ਜੀ। ਜੇ ਮੈਂ ਸੁਣਦਾ ਵਾਂ ਤਾਂ ਫਿਰ ਮੈਂ ਤੁਹਾਨੂੰ ਜ਼ਰੂਰ ਜਵਾਬ ਦਊਂਗਾ, ਮੈਨੂੰ ਇਹਦੇ ਬਾਰੇ ਨੌਲੇਜ।